ਹੈਲੋ ਜੀ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ ਹੋ ਤੁਸੀਂ ਸਾਰੇ ਜਾਣੇ? ਉਮੀਦ ਕਰਦੇ ਹਾਂ ਬਿਲਕੁਲ ਠੀਕ ਠਾਕ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਅਲੱਗ-ਅਲੱਗ ਤਰ੍ਹਾਂ ਦੇ ਸੂਟਸ। ਹਾਂਜੀ, machine embroidery ਤੇ ਜਿਹੜੇ ਸੂਟ ਰਹਿਣਗੇ, ਪ੍ਰਿੰਟਡ ਸੂਟ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਸੋ video ਦੇ ਵਿੱਚ ਐਂਡ ਤੱਕ ਬਣੇ ਰਹੋ। ਹਾਂਜੀ, ਪਹਿਲਾ ਸੂਟ ਇਹ ਵਾਲਾ ਹੈਗਾ, ਇਹ ਬਣਿਆ ਹੋਇਆ ਕਾਟਨ ਦੇ ਉੱਪਰ। ਇਸ ਤਰ੍ਹਾਂ ਦੇ ਨਾਲ ਆਪਾਂ ਇਸ ਦੀ ਐਮਬ੍ਰੋਇਡਰੀ ਕੀਤੀ ਹੋਈ ਹੈ। ਇੱਕ ਆਪਾਂ ਸੇਮ ਡਿਜ਼ਾਈਨ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤਾ ਸੀ, ਉਹਦੇ ਇੱਥੇ ਕਾਰਨਰ ਦੇ ਉੱਪਰ ਫਲਾਵਰਸ ਬਣੇ ਹੋਏ ਸੀ। ਇਹਨਾਂ ਨੇ ਉਹ ਵਾਲੇ ਸਕਿਪ ਕਰਵਾਏ ਨੇ, ਜਾਂ ਸੈਂਟਰ ਦੇ ਵਿੱਚ ਹੈਗਾ ਜਿਹੜਾ ਫਲਾਵਰ ਦੀ ਸਪਰੈਡਿੰਗ ਲਈ ਹੋਈ ਹੈ। ਠੀਕ ਹੈ ਜੀ। ਤੇ ਬਾਜੂ ਤੇ ਇਸ ਤਰ੍ਹਾਂ ਦੇ ਨਾਲ ਇੱਕ ਵੇਲ ਬਣਾਈ ਹੋਈ ਹੈ। ਇਹ ਡਿਜ਼ਾਈਨ ਹੈ ਜਿਹੜਾ ਤੁਸੀਂ ਕਿਸੇ ਵੀ ਕਲਰ ਤੇ ਕਿਸੇ ਵੀ ਸਟੱਫ ਤੇ ਬਣਵਾ ਸਕਦੇ ਹੋ। ਹਾਂਜੀ, ਨੈਕਸਟ ਇਹ ਆਪਾਂ ਬਾਟਮ ਤੇ ਐਮਬ੍ਰੋਇਡਰੀ ਦੇ ਨਾਲ ਸੂਟਸ ਰੈਡੀ ਕੀਤੇ, ਕਿਉਂਕਿ ਤੁਹਾਡਾ ਨਾ ਮੋਸਟਲੀ ਕੁਐਸਚਨ ਹੁੰਦਾ ਕਿ ਅਗਰ ਤੁਸੀਂ ਕਹਿ ਤਾਂ ਦਿੰਦੇ ਹੋ ਕਿ ਬਾਟਮ ਦੇ ਸਟੱਫ ਤੇ ਤੁਸੀਂ ਕੰਮ ਕਰਵਾ ਸਕਦੇ ਹੋ, ਕਿੰਨੇ ਕੁ ਦੇ ਵਿੱਚ ਹੋਏਗਾ, ਸਾਨੂੰ ਕੋਈ ਆਈਡੀਆ ਹੋਵੇ। ਦੇਖੋ ਜੀ, ਆਈਡੀਆ ਜਿਹੜਾ ਤੁਹਾਨੂੰ ਡਿਜ਼ਾਈਨ ਦੇ ਨਾਲ ਹੀ ਮਿਲਣਾ। ਸੋ ਅੱਜ ਆਪਾਂ ਉਹ ਤੁਹਾਨੂੰ ਆਈਡੀਆ ਵੀ ਦੇ ਰਹੇ ਹਾਂ, ਸੋ that ਤੁਹਾਨੂੰ ਪਤਾ ਚੱਲ ਸਕੇ ਵੀ ਅਸੀਂ ਇੰਨਾ ਡਿਜ਼ਾਈਨ ਕਰਵਾਉਣੇ ਆ ਤਾਂ ਉਹ ਕਿੰਨੇ ਦੇ ਵਿੱਚ ਹੁੰਦਾ। ਬਾਕੀ ਡਿਫਰੈਂਸ ਆਉਂਦਾ ਜੀ, ਅਗਰ ਸਿੰਗਲ ਟਾਂਕੇ ਦੇ ਨਾਲ ਕੰਮ ਹੋ ਰਿਹਾ ਤਾਂ ਉਹ ਆਬਵੀਅਸ ਆ ਜਿਹੜਾ ਮਹਿੰਗਾ ਹੋਣਾ ਹੈ, ਕੋਸਟਲੀ ਪੈਣਾ ਹੈ। ਠੀਕ ਹੈ, ਤੇ ਇਹਨਾਂ ਦੇ ਆਪਾਂ ਤੁਹਾਨੂੰ ਪ੍ਰਾਈਸ ਨਾਲ ਦੀ ਨਾਲ ਦੱਸ ਦਾਂਗੇ, ਪ੍ਰਿੰਟਸ ਵੀ ਤੁਹਾਨੂੰ ਦਿਖਾਵਾਂਗੇ, ਤੁਸੀਂ ਕਿਸੇ ਵੀ ਪ੍ਰਿੰਟ ਤੇ ਇਦਾਂ ਡਿਜ਼ਾਈਨ ਕਰਵਾ ਸਕਦੇ ਹੋ। ਇੱਕ ਹੋਰ ਗੱਲ ਤੁਹਾਨੂੰ ਕਹਿਣਾ ਚਾਹੁੰਦੇ ਆ, ਆਪਾਂ ਸ਼ਾਰਟ video ਦੇ ਵਿੱਚ ਨਾ ਇੱਕ ਸੂਟ ਸੀਗਾ ਨਿੱਕੀ ਬੂਟੀ ਦਾ ਸ਼ੇਅਰ ਕੀਤਾ, ਥੋੜੇ ਦਿਨ ਪਹਿਲਾਂ ਦੀ ਵੀ ਗੱਲ ਹੈ, ਬਲੂ ਕਲਰ ਦਾ ਸੀਗਾ, ਸਕਾਈ ਬਲੂ ਬਾਟਮ ਸੀ ਉਹਦੇ ਨਾਲ, ਸਕਾਈ ਬਲੂ ਕੱਪੜਾ ਆਪਾਂ ਜਿਹੜਾ ਯੂਜ਼ ਕੀਤਾ ਹੋਇਆ ਸੀ ਸ਼ਰਟ ਦੇ ਵਿੱਚ, ਤੇ ਉਹਦੀਆਂ ਸਾਨੂੰ ਬਹੁਤ ਜ਼ਿਆਦਾ ਇਨਕੁਆਇਰੀਜ਼ ਆਈਆਂ ਕਿ ਸਾਨੂੰ ਸੇਮ ਹੀ ਪ੍ਰਿੰਟ ਚਾਹੀਦਾ। ਦੇਖੋ ਜੀ, ਅਸੀਂ ਜਦੋਂ ਉਹ ਵਾਲਾ ਪ੍ਰਿੰਟ ਵੀ ਪਾਇਆ ਸੀ ਤਾਂ ਉਹ ਉਸ ਕਸਟਮਰ ਨੇ ਕਹਿ ਲਓ ਸਿਲੈਕਟ ਕੀਤਾ ਸੀ, ਜਾਂ ਚਾਰ ਸੂਟ ਹੁੰਦੇ ਆ ਜਿੱਦਾਂ ਹਨਾ, ਚਾਰ ਕਸਟਮਰ ਨੇ ਸਿਲੈਕਟ ਕਰ ਲਏ ਹੋਣਗੇ, ਪਰ ਉਸ ਟਾਈਮ ਤੇ ਤੁਸੀਂ ਉਸ ਚੀਜ਼ ਨੂੰ ਨਹੀਂ ਦੇਖ ਪਾਏ ਕਿ ਇੰਨਾ ਸੋਹਣਾ ਬਣ ਸਕਦਾ। ਜਦੋਂ ਚੀਜ਼ ਬਣ ਕੇ ਆ ਜਾਂਦੀ ਹੈ ਆਪਾਂ ਨੂੰ ਫੇਰ ਪਤਾ ਲੱਗਦਾ। ਇਸ ਲਈ ਅਸੀਂ ਵਾਰ-ਵਾਰ ਕਹਿੰਦੇ ਹੁੰਦੇ ਹਾਂ, ਸਾਡਾ ਕੰਮ ਆ ਡਿਜ਼ਾਈਨ ਕਰਕੇ ਤੁਹਾਨੂੰ ਚੀਜ਼ਾਂ ਦੇਣਾ, ਤੁਸੀਂ ਸਿਰਫ ਪ੍ਰਿੰਟ ਸਿਲੈਕਟ ਕਰ ਲਓ। ਠੀਕ ਹੈ, ਅਸੀਂ ਸਾਡੇ ਤੇ ਛੱਡ ਦਿਓ, ਅਸੀਂ ਤੁਹਾਨੂੰ ਉਸ ਚੀਜ਼ ਨੂੰ ਬਹੁਤ ਸੋਹਣਾ ਬਣਾ ਕੇ ਦੇਵਾਂਗੇ। ਅਸੀਂ ਇੰਨਾ ਕੁ ਕਹਿੰਦੇ ਆ ਕਿ ਜਿੰਨੇ ਪ੍ਰਿੰਟਡ ਸੂਟਸ ਅਸੀਂ ਡਿਜ਼ਾਈਨ ਕੀਤੇ ਆ, ਤਾਂ ਤੁਹਾਡਾ ਵੀ ਜਿਹੜਾ ਸੂਟ ਹੋਏਗਾ ਨਾ, ਜਦੋਂ ਡਿਜ਼ਾਈਨ ਹੋਏਗਾ ਤਾਂ ਉਹ ਵੀ ਵਾਰ-ਵਾਰ ਹਰ ਕੋਈ ਪੁੱਛੇਗਾ ਕਿ ਸਾਨੂੰ ਹੁਣ ਇਹੀ ਚਾਹੀਦਾ। ਸੋ ਬੇਫਿਕਰ ਹੋ ਕੇ ਤੁਸੀਂ ਪ੍ਰਿੰਟ ਸਿਲੈਕਟ ਕਰੋ, ਡਿਜ਼ਾਈਨਿੰਗ ਅਸੀਂ ਤੁਹਾਨੂੰ ਕਰਕੇ ਦੇਵਾਂਗੇ। ਬਣੇ ਤੋਂ ਬਾਅਦ ਹੀ ਚੀਜ਼ ਨੇ ਸੋਹਣੀ ਲੱਗਣਾ ਹੁੰਦਾ। ਹੁਣ ਤਾਂ ਤੁਹਾਨੂੰ ਸਿਰਫ ਇਹ ਇੱਕ ਮਤਲਬ ਤੁਸੀਂ ਇਹਨੂੰ ਇਦਾਂ ਦੇਖ ਰਹੇ ਹੋ ਹਨਾ, ਸਿੰਪਲ ਸੂਟ ਦੀ ਤਰ੍ਹਾਂ ਦੇਖ ਰਹੇ ਹੋ, ਪਰ ਜਦੋਂ ਡਿਜ਼ਾਈਨਿੰਗ ਹੋ ਜਾਣੀ ਹੁੰਦੀ ਹੈ, ਅਸੀਂ ਜਦੋਂ ਸਟੱਫ ਸਿਲੈਕਟ ਕਰਨਾ ਹੁੰਦਾ, ਉਹ ਮਾਈਂਡ ਦੇ ਵਿੱਚ ਇੱਕ ਡਿਜ਼ਾਈਨਿੰਗ ਰੱਖ ਕੇ ਜ਼ਰੂਰ ਕਰਦੇ ਆ, ਕਿਉਂਕਿ boutique ਤੋਂ ਕਦੇ ਵੀ ਕੋਈ ਸੂਟ ਸਿੰਪਲ ਸਟਿਚ ਹੋ ਕੇ ਨਹੀਂ ਜਾਂਦਾ। ਠੀਕ ਹੈ, ਹਰ ਕਸਟਮਰ ਜੋ ਡਿਜ਼ਾਈਨਿੰਗ ਕਰਵਾਉਣੀ ਚਾਹੁੰਦਾ ਉਹੀ boutique ਤੋਂ ਸੂਟ ਸਟਿਚ ਕਰਵਾਉਂਦਾ, ਅਦਰਵਾਈਜ਼ ਤੁਸੀਂ ਆਪਣੇ ਕਿਸੇ ਵੀ ਰੈਗੂਲਰ ਟੇਲਰ ਤੋਂ ਸਟਿਚ ਕਰਵਾਉਣੇ ਹੋ ਜਾਂ ਕੋਈ ਵੀ ਲੇਡੀਜ਼ ਨੇ ਖੁਦ ਘਰ ਦੇ ਵਿੱਚ ਸਟਿਚ ਕਰ ਲੈਂਦੀਆਂ ਨੇ, ਤਾਂ ਫਿਰ ਸਾਡੇ ਤੋਂ ਜ਼ਰੂਰਤ ਨਹੀਂ ਰਹਿੰਦੀ ਸਟਿਚ ਕਰਵਾਉਣ ਦੀ। ਠੀਕ ਹੈ ਜੀ। ਸੋ ਹਾਂਜੀ, ਇਹ ਵਾਲਾ ਸੂਟ ਸ਼ਰਟ ਦਾ ਇਹ ਵਾਲਾ ਪ੍ਰਿੰਟ ਹੈ, ਸ਼ਰਟ ਦੇ ਪ੍ਰਿੰਟ ਦੇ ਵਿੱਚੋਂ ਚੱਕ ਕੇ ਹੀ ਆਪਾਂ ਐਮਬ੍ਰੋਇਡਰੀ ਕਰਦੇ ਹਾਂ। ਜਿੰਨੇ ਵੀ ਪ੍ਰਿੰਟਡ ਸ਼ਰਟਸ ਦੇ ਨਾਲ ਐਮਬ੍ਰੋਇਡਰੀ ਕੀਤੀ ਹੁੰਦੀ ਹੈ, ਅਗਰ ਤੁਸੀਂ ਧਿਆਨ ਨਾਲ ਦੇਖੋਗੇ, ਉਹੀ ਪੈਟਰਨ ਆਪਣਾ ਇੱਥੇ ਫੋਲੋ ਕੀਤਾ ਹੁੰਦਾ। ਠੀਕ ਹੈ ਜੀ, ਉਹ ਵਾਲੇ ਕਲਰ ਹੀ ਪਾਏ ਹੁੰਦੇ ਆ ਇਸ ਤਰ੍ਹਾਂ ਦੇ ਨਾਲ। ਬਾਕੀ ਹੁੰਦਾ ਜੀ, ਜਿੰਨੀ ਐਮਬ੍ਰੋਇਡਰੀ ਦੀ ਕਾਸਟ ਹੁੰਦੀ ਹੈ ਨਾ, ਉਹ ਉਹਦੀ ਸਫਾਈ ਕਿੰਨੀ ਹੈ, ਠੀਕ ਹੈ, ਮਸ਼ੀਨ ਦੇ ਨਾਲ ਹੋਈ ਹੈ, ਕਾਰੀਗਰ ਨੇ ਕੰਮ ਕੀਤਾ ਹੋਇਆ ਜਾਂ ਕੰਪਿਊਟਰਾਈਜ਼ਡ ਮਸ਼ੀਨ ਦੇ ਨਾਲ ਹੋਈ ਹੈ, ਉਹਨਾਂ ਚੀਜ਼ਾਂ ਤੇ ਡਿਪੈਂਡ ਕਰਦੀ ਹੈ। ਆਪਣਾ ਕੰਮ ਸਾਰਾ ਕਾਰੀਗਰ ਕਰਦੇ ਆ, ਇਸ ਕਰਕੇ ਆਪਾਂ ਉਹਨਾਂ ਦੀ ਮਿਹਨਤ ਦਾ ਮੁੱਲ ਦੇਣਾ ਹੁੰਦਾ, ਤਾਂ ਉਸ ਚੀਜ਼ ਦੇ ਵਿੱਚ ਅਸੀਂ ਕੋਈ ਕੰਪਰੋਮਾਈਜ਼ ਨਹੀਂ ਕਰ ਸਕਦੇ। ਜੇ ਤੁਹਾਨੂੰ ਲੱਗਦਾ ਹੁੰਦਾ ਕਿ ਇਹ ਚੀਜ਼ ਸਾਨੂੰ ਕਿਤੋਂ ਸਸਤੀ ਬਣ ਸਕਦੀ ਹੈ, ਤੁਸੀਂ ਬੇਫਿਕਰ ਹੋ ਕੇ, ਬੇਝਿਜਕ ਹੋ ਕੇ ਬਣਵਾ ਸਕਦੇ ਹੋ, ਪਰ ਅਸੀਂ ਕਾਰੀਗਰ ਦੀ ਮਿਹਨਤ ਨਹੀਂ ਰੱਖ ਸਕਦੇ। ਪਹਿਲਾਂ ਅਸੀਂ ਉਹਨੂੰ ਪੇ ਕਰਨਾ ਹੁੰਦਾ, ਉਸ ਤੋਂ ਬਾਅਦ ਆਪਦਾ ਕੋਈ ਮਾਰਜਨ ਦੇਖਣਾ ਹੁੰਦਾ। ਠੀਕ ਹੈ ਜੀ, ਤਾਂ ਇਹ ਵਾਲਾ ਡਿਜ਼ਾਈਨ ਹੈ, ਪ੍ਰਾਈਸ ਤੁਹਾਨੂੰ ਸ਼ੋਅ ਹੋ ਹੀ ਜਾਣਾ ਹੈ। ਸੂਟਾਂ ਦਾ ਪ੍ਰਾਈਸ ਤੁਹਾਨੂੰ ਆਪਣਿਆਂ ਦਾ ਇਹਨਾਂ ਦਾ ਪਤਾ ਸੀਗਾ ਕਿ ਆਪਾਂ ਸਾਢੇ ਸੱਤ ਸੌ ਦੇ ਵਿੱਚ ਸੇਲ ਕੀਤੇ ਸੀ। ਉਸ ਤੋਂ ਬਾਅਦ ਦੇ ਵਿੱਚ ਜੋ ਐਮਬ੍ਰੋਇਡਰੀ ਦੀ ਕਾਸਟ ਐਡ ਹੋਈ ਹੈ, ਉਸ ਦੇ ਨਾਲ ਤੁਹਾਨੂੰ ਇਸ ਕਾਸਟ ਦਾ ਪਤਾ ਲੱਗ ਜਾਣਾ। ਇਹ ਸਾਰਾ ਸਲਵਾਰਾਂ ਦਾ ਕੰਮ ਹੋਇਆ ਹੋਇਆ। ਇਹ ਡਿਜ਼ਾਈਨ ਆਪਾਂ ਨਾ ਜਿਹੜੇ ਨਾਦਰ ਦੇ ਸੂਟਸ ਬੱਤੀ ਬੱਤੀ ਸੌ ਵਾਲੇ ਸੇਲ ਕੀਤੇ ਸੀ, ਉਹਨਾਂ ਦੀਆਂ ਬਾਟਮਸ ਤੇ ਵੀ ਬਣਾਇਆ ਸੀ। ਸਿੰਗਲ ਟਾਂਕੇ ਦਾ ਕੰਮ ਹੈ ਸਾਰਾ। ਇਹ ਵੀ ਬਹੁਤ ਪਸੰਦ ਕੀਤਾ, ਕਾਫੀ ਸੂਟਸ ਤੇ ਆਪਣੇ ਮਤਲਬ ਬਾਟਮ ਤੇ ਬਣ ਕੇ ਗਿਆ ਵੀ ਹੈ ਤੇ ਬਣ ਵੀ ਰਿਹਾ। ਠੀਕ ਹੈ ਜੀ, ਇਹ ਦੇਖੋ, ਹੁਣ ਇਹ ਸ਼ਰਟ ਦੇ ਵਿੱਚ ਹੀ ਪੈਟਰਨ ਸੀਗਾ ਇਸ ਤਰ੍ਹਾਂ ਦੇ ਨਾਲ। ਉਹਦੇ ਵੀ ਸ਼ਰਟ ਦੇ ਵਿੱਚ ਪੈਟਰਨ ਹੋਣ ਕਰਕੇ ਹੀ ਆਪਾਂ ਇਹਨੂੰ ਚੱਕਿਆ ਸੀ। ਥੋੜਾ ਆਪਾਂ ਕਟ ਵਰਕ ਦੇ ਕੇ ਇਸ ਤਰ੍ਹਾਂ ਦੇ ਨਾਲ ਕੰਮ ਕਰ ਦਿੱਤਾ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ। ਇਹ ਦੇਖੋ, ਸ਼ਰਟ ਦਾ ਡਿਜ਼ਾਈਨ ਸੀਗਾ, ਪ੍ਰਿੰਟ ਸੀ ਸੌਰੀ, ਇਸ ਤਰ੍ਹਾਂ ਦੇ ਨਾਲ ਸ਼ਰਟ ਦੀ ਪ੍ਰਿੰਟਿੰਗ ਸੀ। ਇਸ ਦੇ ਵਿੱਚ ਵੀ ਇਸ ਤਰ੍ਹਾਂ ਦੇ ਨਾਲ ਜਿਗ ਜੈਗ ਬਣੀ ਹੋਈ ਸੀ। ਇਹ ਆਪਾਂ ਸੇਮ ਪੈਟਰਨ ਇੱਥੇ ਲਿਆ ਹੋਇਆ। ਠੀਕ ਹੈ, ਤੁਹਾਡੇ ਇਸ ਦੇ ਵਿੱਚ ਸੈਲਫ ਵਾਲੀ ਬਾਟਮ ਹੈ, ਇੱਥੇ ਆਪਾਂ ਐਂਕਰਿੰਗ ਦਾ ਕੰਮ ਕਰਵਾਇਆ ਹੋਇਆ। ਠੀਕ ਹੈ ਜੀ, ਤੇ ਸ਼ਰਟ ਦੇ ਵਿੱਚੋਂ ਪੈਟਰਨ ਉਠਾ ਕੇ ਆਪਾਂ ਇੱਥੇ ਤੁਹਾਡੀ ਬਾਟਮ ਤੇ ਲੈ ਕੇ ਆਏ ਹਾਂ। ਹਾਂਜੀ, ਨੈਕਸਟ ਆਪਾਂ ਤੁਹਾਨੂੰ ਪ੍ਰਿੰਟਸ ਸ਼ੋਅ ਕਰ ਦਿੰਨੇ ਆ ਕਿ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਪ੍ਰਿੰਟ ਸਿਲੈਕਟ ਕਰਕੇ ਲੇਸਿਸ ਦੇ ਨਾਲ ਵੀ ਡਿਜ਼ਾਈਨ ਕਰਵਾ ਸਕਦੇ ਹੋ ਜਾਂ ਪਰਚੇਸ ਕਰਕੇ ਖੁਦ ਵੀ ਡਿਜ਼ਾਈਨ ਕਰ ਸਕਦੇ ਹੋ, ਕੋਈ ਵੀ ਡਿਜ਼ਾਈਨਿੰਗ ਆਪਣੀ ਦੇਖ ਕੇ। ਠੀਕ ਹੈ, ਅਦਰਵਾਈਜ਼ ਤੁਸੀਂ ਇਸ ਤਰ੍ਹਾਂ ਦੇ ਨਾਲ ਬਾਟਮ ਤੇ ਕੰਮ ਵੀ ਕਰਵਾ ਸਕਦੇ ਹੋ। ਠੀਕ ਹੈ, ਕੋਈ ਵੀ ਮਤਲਬ ਕਿ ਬਾਟਮ ਦੀ ਐਮਬ੍ਰੋਇਡਰੀ ਹੈ ਹੋਣੀ ਤੁਹਾਡੇ ਸ਼ਰਟ ਦੇ ਪ੍ਰਿੰਟ ਦੇ ਅਕੋਰਡਿੰਗ ਹੀ ਹੈ, ਬਾਕੀ ਜਿੱਦਾਂ ਤੁਸੀਂ ਕਹੋਗੇ ਅਸੀਂ ਤਾਂ ਉਦਾਂ ਹੀ ਰੈਡੀ ਕਰ ਦੇਣਾ। ਠੀਕ ਹੈ ਜੀ, ਇਹ ਵਾਲੀ ਬਾਟਮ ਰਹੇਗੀ ਨਾਲ ਤੇ ਇਹ ਰਹਿਣੀ ਹੈ ਸ਼ਰਟ। ਜਿਸ ਤਰ੍ਹਾਂ ਦੇ ਨਾਲ ਆਪਾਂ ਉਹ ਵਾਲਾ ਸੂਟ ਡਿਜ਼ਾਈਨ ਕੀਤਾ ਸੀ, ਜਿਵੇਂ ਇਹ ਵਾਲੇ ਜੇ ਤੁਸੀਂ ਮਤਲਬ ਕਿ ਛੋਟੇ ਪ੍ਰਿੰਟ ਨਹੀਂ ਉਸ ਤਰ੍ਹਾਂ ਦੇ ਨਾਲ ਦੇਖਦੇ ਹੋ, ਤਾਂ ਇਹ ਵਾਲਾ ਸੂਟ ਵੀ ਤੁਹਾਡਾ ਉਸ ਤਰ੍ਹਾਂ ਦੇ ਨਾਲ ਹੀ ਡਿਜ਼ਾਈਨ ਹੋ ਜਾਣਾ ਹੈ। ਲੈਮਨ ਕਲਰ ਸ਼ਰਟ ਦਾ ਰਹੇਗਾ। ਹਾਂਜੀ, ਨੈਕਸਟ ਇਹ ਵਾਲਾ ਆਪਣਾ ਪ੍ਰਿੰਟ ਹੈ ਇਸ ਤਰ੍ਹਾਂ ਦੇ ਨਾਲ।
ਇਹ ਹੈਗਾ ਆਪਣਾ ਬਾਟਮ ਦਾ ਸਟੱਫ। ਹੁਣ ਇਸ ਦੇ ਵਿੱਚ ਆਪਾਂ ਕੀ ਕਰ ਸਕਦੇ ਹਾਂ ਕਿ ਬਾਟਮ ਆਲਰੇਡੀ ਆਪਣੀ ਚਿਕਨ ਐਮਬ੍ਰੋਇਡਰਡ ਹੈਗੀ ਹੈ, ਤਾਂ ਇਸ ਤਰ੍ਹਾਂ ਦੇ ਨਾਲ ਆਪਾਂ ਜੁਆਇੰਟਰਸ ਹੈਗੇ ਆ ਜਿਹੜੇ ਸ਼ਰਟ ਦੇ ਵਿੱਚ ਐਡ ਕਰ ਸਕਦੇ ਹਾਂ। ਠੀਕ ਹੈ ਜੀ, ਉਸ ਦੇ ਨਾਲ ਸ਼ਰਟ ਦੀ ਲੁੱਕ ਹੈਗੀ ਹੈ ਜਿਹੜੀ ਬਹੁਤ ਸੋਹਣੀ ਆਏਗੀ। ਹਾਂਜੀ, ਨੈਕਸਟ ਇਹ ਵਾਲਾ ਪ੍ਰਿੰਟ ਹੈ ਆਪਣਾ। ਇਸ ਦੇ ਨਾਲ ਇਹ ਵਾਲੀ ਬਾਟਮ ਰਹੇਗੀ ਵਾਈਨ ਸ਼ੇਡ ਦੀ। ਹਾਂਜੀ, ਇਹ ਵਾਲਾ ਪ੍ਰਿੰਟ ਹੈ। ਨੈਕਸਟ ਆਪਣਾ ਇਹ ਪ੍ਰਿੰਟ ਇਸ ਤਰ੍ਹਾਂ ਦੇ ਨਾਲ, ਇਹਦੇ ਨਾਲ ਬਾਟਮ ਦਾ ਸਟੱਫ ਲੱਗਿਆ ਹੋਇਆ ਪਲੇਨ। ਇਹ ਹੈਗੀ ਤੁਹਾਡੀ ਸ਼ਰਟ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ, ਸਕਾਈ ਬਲੂ ਬਾਟਮ ਹੈ ਇਸ ਦੇ ਨਾਲ ਤੇ ਇਹ ਵਾਲੀ ਸ਼ਰਟ ਹੈ। ਇਸ ਨੂੰ ਵੀ ਆਪਾਂ ਕਿਸੇ ਤਰ੍ਹਾਂ ਦੇ ਨਾਲ ਡਿਜ਼ਾਈਨਿੰਗ ਦੇ ਸਕਦੇ ਹਾਂ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ, ਪੀਕੌਕ ਸ਼ੇਡ ਦੀ ਤੁਹਾਡੀ ਬਾਟਮ ਰਹੇਗੀ ਪਲੇਨ, ਇਹ ਵਾਲੀ ਰਹੇਗੀ ਤੁਹਾਡੀ ਸ਼ਰਟ। ਬਹੁਤ ਹੀ ਪਿਆਰਾ ਕਲਰ ਹੈ। ਅੱਗੇ ਆਪਣੇ ਕੋਲ ਇਹ ਵਾਲਾ ਪ੍ਰਿੰਟ ਹੈ ਜੀ ਚੈੱਕ ਦੇ ਵਿੱਚ, ਇਹ ਬਾਟਮ ਹੈ, ਇਹ ਰਹਿਣਾ ਹੈ ਤੁਹਾਡਾ ਸ਼ਰਟ ਦਾ ਸਟੱਫ। ਅੱਗੇ ਆਪਣੀ ਇਹ ਵਾਲੀ ਸ਼ਰਟ ਹੈ, ਇਹ ਸੂਟ ਵੀ ਬਹੁਤ ਜ਼ਿਆਦਾ ਸੋਹਣਾ ਬਣਨਾ ਹੈ। ਇਹ ਵਾਲੀ ਸ਼ਰਟ ਹੈ, ਇਹ ਹੈਗਾ ਆਪਣਾ ਬਾਟਮ ਦਾ ਸਟੱਫ। ਨੈਕਸਟ ਆਪਣਾ ਇਹ ਪ੍ਰਿੰਟ ਹੈ, ਇਸ ਦੇ ਨਾਲ ਰਹਿਣੀ ਇਹ ਵਾਲੀ ਚਿਕਨ ਦੀ ਬਾਟਮ। ਨੈਕਸਟ ਆਪਣਾ ਇਹ ਵਾਲਾ ਪ੍ਰਿੰਟ ਹੈ ਜੀ, ਇਹ ਬਾਟਮ ਰਹੇਗੀ ਪਰਪਲ ਕਲਰ the and ਇਹ ਵਾਲਾ ਪ੍ਰਿੰਟ ਰਹੇਗਾ। ਹਾਂਜੀ, ਇਹ ਲਾਈਟ ਰਸਟ ਸ਼ੇਡ ਦੇ ਵਿੱਚ ਬਾਟਮ ਰਹੇਗੀ। ਸ਼ਰਟ ਦਾ ਪ੍ਰਿੰਟ ਦੇਖੋ ਕਿੰਨਾ ਜ਼ਿਆਦਾ ਪਿਆਰਾ ਹੈ, ਕਲਰ ਵੀ ਬਹੁਤ ਪਿਆਰਾ, ਸਕਾਈ ਬਲੂ ਬੇਸ ਰਹੇਗਾ, ਉੱਪਰ ਨਿੱਕੀ ਬੂਟੀ ਦਾ ਪ੍ਰਿੰਟ ਰਹੇਗਾ। ਅੱਗੇ ਆਪਣੀ ਇਹ ਵਾਲੀ ਸ਼ਰਟ ਹੈ, ਠੀਕ ਹੈ, ਇਸ ਤਰ੍ਹਾਂ ਦੇ ਨਾਲ, ਇਸ ਦੇ ਨਾਲ ਤੁਸੀਂ ਵਾਈਟ ਬਾਟਮ ਵੀ ਲਗਵਾ ਸਕਦੇ ਹੋ। ਠੀਕ ਹੈ ਜੀ, ਅਦਰਵਾਈਜ਼ ਇਸ ਦੇ ਨਾਲ ਆਪਾਂ ਜੋ ਬਾਟਮ ਲਗਾਈ ਹੋਈ ਹੈ ਇਹ ਵਾਲੀ ਲਾਈਨਸ ਵਾਲੀ ਲਗਾਈ ਹੋਈ ਹੈ। ਐਮਬ੍ਰੋਇਡਰੀ ਕੀਤੀ ਇਹਦੇ ਤੇ ਵੀ ਬਹੁਤ ਸੋਹਣੀ ਲੱਗਣੀ ਹੈ ਸਟੱਫ ਤੇ ਵੀ। ਹਾਂਜੀ, ਨੈਕਸਟ ਇਹ ਵਾਲਾ ਸੂਟ ਹੈ, ਇਹ ਆਪਾਂ ਕੀਤੀ ਹੋਈ ਹੈ ਵਾਈਟ ਦੇ ਨਾਲ ਮੈਚਿੰਗ। ਠੀਕ ਹੈ ਜੀ, ਇਸ ਤਰ੍ਹਾਂ ਦੇ ਨਾਲ ਸ਼ਰਟ ਆਪਣਾ। ਹਾਂਜੀ, ਤੇ ਇਹ ਸੀ ਅੱਜ ਦੀ video ਦਾ ਆਪਣਾ ਲਾਸਟ ਸੂਟ। ਆਪਾਂ ਫਿਰ ਮਿਲਾਂਗੇ ਤੁਹਾਨੂੰ ਸੋਹਣੇ ਸੋਹਣੇ ਸੂਟਾਂ ਦੀ ਇੱਕ ਨਵੀਂ video ਦੇ ਨਾਲ। ਤਦ ਤੱਕ ਤੁਸੀਂ ਇਹਨਾਂ ਸੂਟਸ ਦੇ ਆਰਡਰ ਕਰੋ ਬੁੱਕ। ਤੁਸੀਂ ਕਿਸੇ ਵੀ ਸੂਟ ਤੇ ਐਮਬ੍ਰੋਇਡਰੀ ਵੀ ਕਰਵਾ ਸਕਦੇ ਹੋ, ਐਜ਼ it is ਵੀ ਲੈ ਸਕਦੇ ਹੋ, ਖੁਦ ਡਿਜ਼ਾਈਨ ਕਰਵਾ ਸਕਦੇ ਹੋ। ਠੀਕ ਹੈ ਜੀ, ਆਰਡਰ ਨੂੰ ਕਨਫਰਮ ਕਰਨ ਦੇ ਲਈ ਵੀ ਜੋ ਨੰਬਰ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ, ਉਸ ਦੇ ਉੱਪਰ ਤੁਸੀਂ ਕਰ ਦੇਣਾ WhatsApp message suit ਦਾ ਪ੍ਰੋਪਰ ਸਕਰੀਨਸ਼ਾਟ ਲੈ ਕੇ।